ਫਤੇਗੜ ਚੂੜੀਆਂ ਵਿੱਚ ਤਣਾਤਿਕ ਸਬ ਇੰਸਪੈਕਟਰ ਪਲਵਿੰਦਰ ਸਿੰਘ ਦੀ ਆਡੀਓ ਵਾਇਰਲ ਹੋਣ ਤੋਂ ਬਾਅਦ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਆਪਣਾ ਪੱਖ ਰੱਖਿਆ ਆਡੀਓ ਵਿੱਚ ਪਲਵਿੰਦਰ ਸਿੰਘ ਇੱਕ ਦੋਸ਼ੀ ਨੌਜਵਾਨ ਦੇ ਪਿਤਾ ਨੂੰ ਪੈਸੇ ਭਰਨ ਲਈ ਦਬਾਅ ਪਾਉਂਦਾ ਸੁਣਾਈ ਦੇ ਰਿਹਾ ਸੀ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਆਪਣਾ ਪੱਖ ਰੱਖਦੇ ਦੱਸਿਆ ਕਿ ਦੋਸ਼ ਲਗਾਉਣ ਵਾਲੇ ਅਜੇ ਮਸੀਦਾ ਬੇਟਾ ਅਭੀਵਿਕ ਦੁਕਾਨ ਵਿੱਚ ਅੱਗ ਲਗਾਉਣ ਵਾਲੇ ਇੱਕ ਮਾਮਲੇ ਵਿੱਚ ਨਾਮਜ਼ਦ ਸੀ ਅਤੇ ਉਹ ਦੁਕਾਨਦਾਰ ਦਾ ਮੌਤਬਾਰ ਮੰਦਿਆ ਵਿੱਚ ਬੈਠ ਕੇ ਪੈਸੇ ਲੈ ਕੇ ਰਾਜ਼ੀਨਾਮਾ ਕਰਨ ਲਈ ਮੰਨ ਗਿਆ ਅਜੀਮਸੀ ਨੇ ਵੀ ਪੈਸੇ ਦੇਣਾ ਮੰਨ ਲਿਆ ਸੀ ਪਰ ਬਾਅਦ ਵਿੱਚ ਮੁਕਰ ਗਿਆ ਤੇ ਇਸ ਲਈ ਆਡੀਓ ਵਿੱਚ ਪਲਵਿੰਦਰ ਸਿੰਘ ਉਸ ਨੂੰ ਪੈਸੇ ਦੇ ਕੇ ਰਾਚੀਨਾਮਾ ਕਰਨ ਲਈ ਕਹਿ ਰਿਹਾ ਸੀ ਸਬ ਇਨਸਪੈਕਟਰ ਦਾ ਕਹਿਣਾ ਹੈ ਕਿ ਅਜੀਮਸੀ ਖੁਦ ਇੱਕ ਕ੍ਰਿਮੀਨਲ ਰਿਕਾਰਡ ਦਾ ਆਦਮੀ ਹੈ ਤੇ ਉਸ ਦੇ ਐਨਡੀਪੀਐਸ ਦੇ ਕਈ ਮਾਮਲੇ ਦਰਜ ਹਨ ਜੀ ਸਰ ਜੀ ਮੈਂ ਥਾਰਿਆ ਆ ਫਰੇਗਾ ਚੋਰੀਆਂ ਵਿਸ਼ੇ ਤੌਰ ਤੇ ਪੀਸੀਐਸ ਰਜ ਸਬ ਇਨਸਪੈਕਟਰ ਪਲਵਿੰਦਰ ਸਿੰਘ ਉੱਥੇ ਲਗਾਇਆ ਛੇ ਤੀਨ ਨੂੰ ਇਹਨਾਂ ਤਿੰਨ ਮੁੰਡਿਆਂ ਨੇ ਮਤਲਬ ਬੰਟੀ ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼ ਇਹਨਾਂ ਨੇ ਉੱਥੇ ਦੁਕਾਨ ਤੇ 버ਗਰ ਖਾਦੇ ਆ ਤੇ 버ਗਰ ਖਾਨ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਸੋ ਉੱਥੇ ਜਰੀਕ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਹੋਣਾ ਉਹਨਾਂ ਨੂੰ ਇਹਨਾਂ ਨੇ ਸ਼ੇਰ ਸ਼ਰ ਕੀਤੀ ਆ ਤੇ ਮਲਬਤ ਦੇ ਮਜ਼ਾਕ ਕੀਤੇ ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇ ਇਹਨਾਂ ਨਾਲ ਫਰੈਂਚਿਪ ਕਰ ਲਈ ਆ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ ਤੇ ਕਿੱਟ ਮਾਰ ਕੇ ਤੇ ਕੜੇ ਦੇ वार ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟ ਮਾਰ ਕੀਤੀ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ ਤੇ ਕਿੱਟ ਚ ਵਰਜਦਾ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ ਐਮ ਐਲ ਆਰ ਆਈ ਉਸ ਤੋਂ ਬਾਅਦ ਇਹ ਮੁੰਡੇ ਇਤਨੇ ਮੁੰਡੇ ਜਿਹੜੇ ਆਪਨੇ ਘਰਾਂ ਤੋਂ ਭਗੋੜੇ ਹੋਗੇ ਕਿਉਂਕਿ ਤੇਨੇ ਮੁੰਡੇ ਕ੍ਰਿਮੀਨਲ ਸੀਗੇ ਤੇ ਘਰਾਂ ਤੋਂ ਭਗੋੜੇ ਹੋਗੇ ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਤੁਹਾਡੀ ਯੋਗ ਕਰਦਾ ਅਸੀਂ ਤੁਹਾਡਾ ਨੁਕਸਾਨ ਕਰਦਾ ਉਹਨਾਂ ਨੇ ਇਹਨਾਂ ਨੇ ਫਿਰ ਫਿਰ ਮਲਪਰੀਪਾਣੇ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਸਾਮਾਨ ਸੀ ਸਾਰਾ ਸਾਰ ਕੇ ਤੇ ਆਪ ਸੁਆਹ ਕਰਤਾ ਉਹਨਾਂ ਨੇ ਕੰਪਲੀਟ ਕੀਤੀ ਵੀ ਸਾਡਾ ਜਿਹੜਾ ਅੰਤਮਕੇ ਨੇ ਦੇ ਤੇ ਇਹਨਾਂ ਬੰਦਿਆਂ ਜਿਨ੍ਹਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ ਸਾਨੂੰ ਸੱਟਾਂ ਲਾਈਆਂ ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਆਪਣੇ ਮਤਲਬ ਪਰਿਵਾਰ ਆ ਰਹੇ ਥਾਣੇ ਬੁਲਾਇਆ ਤੇ ਇਹਨਾਂ ਦੀ ਆਸਰੇ 'ਚ ਬਹਿ ਕੇ ਉਹ ਉਹਨਾਂ ਕਹਿੰਿਆ ਵੀ ਅਸੀਂ ਆਪਣੇ ਗਰੀਬ ਬੰਦੇ ਆ ਵੀ ਅਸੀਂ ਪਰਚੇ 'ਚ ਕੀ ਲਾਣਾ ਸਾਡਾ ਨੁਕਸਾਨ ਹੋਇਆ ਤੁਸੀਂ ਸਾਡਾ ਨੁਕਸਾਨ ਭਰ ਦਿਓ ਇਹਨਾਂ ਨੇ ਬਾਹਰ ਮੋਹਰ ਬੰਦਿਆਰੇ ਸ਼ਹਿਰ ਵਿੱਚ ਮੋਹਰ ਬੰਦਿਆਰੇ ਦੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-50 ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਏ ਇਹਨਾਂ ਨੂੰ ਦੇ ਦੇਓ ਜਿਹਨਾਂ ਦੀ ਦੁਕਾਨ ਛੜੀ ਆ ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ ਜਿਹੜੇ ਦੋ ਢੇਢ ਸੀ ਉਹਨਾਂ ਨੇ 50-50 ਹਜ਼ਾਰ ਦਿੱਤਾ ਜਿਹੜੀ ਤੀਜੀ ਢੇਢ ਸੀ ਅਜ ਇਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ ਤੇ ਆਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੁਣ ਵੀ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ ਸਿਰਨਗਰ ਜਾਂਦਾ ਵਾ ਉਥੋਂ ਇਹ ਹੈਰਨ ਧੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਘੋੜਾ ਜਾਂਦਾ ਵਾ ਮੇਰਾ ਇਹ ਇਸ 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 ਫੈਸਲੇ 'ਚ ਕੋਈ ਲੈ ਨਹੀਂ ਦਿੰਦੀ ਆ ਇਹ ਫੈਸਲਾ ਬਾਰੋ-ਬਾਰ ਮੋਹਰ ਬੰਦ ਫਟੇਗਾ ਟੂਰੀਏ ਸ਼ਹਿਰ ਤੇ ਮੋਹਰ ਪੈਂਦੇ ਆ ਜਿਹੜੇ ਜੁੰਮੇਰ ਵਿਅਕਤੀ ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਾਇਆ ਵਾ ਮੇਰਾ ਇਸ ਪੈਸੇ ਦੇ ਲੈਂਟਨ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਨੂੰ ਜਰੂਰ ਕਹਾਂ ਵੀ ਜੇ ਉਹ 200 ਰੁਪਏ ਭਰਦੇ ਆ ਤੇ ਤੁਸੀਂ ਵੀ ਪੈਸੇ ਭਰ ਦਿਓ ਇਹ ਕਿਹਦਾ ਨਹੀਂ ਮੈਂ ਪੈਸੇ ਨਹੀਂ ਭਰਨੇ ਮੇਰੇ ਮੁੰਡੇ ਤੇ ਕੱਲੇ ਤੇ ਭਾਈ ਪਰਚਾ ਦੇ ਦਿਓ ਮੈਂ ਮੁੰਡੇ ਤੇ ਪੈਸੇ ਨਹੀਂ ਨਹੀਂ ਭਰਨੇ ਅਜਰਾ ਮਿਰਟੇਲ ਜਾਉ ਲਾਇਆ ਤੇ ਕੋਈ ਸਚਾਈ ਨਹੀਂ ਆ ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਸਭੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਇਹ ਮੰਨ ਕਰਤ ਕਹਾਣੀ ਬਣਾ ਕੇ ਦੇ ਰਹੀ ਇਹ ਵੀਡੀਓ ਇਹ ਭਾਈ ਆ ਇਹਦੇ ਵਿੱਚ ਕੋਈ ਸਟਾਈਲ ਨਹੀਂ ਆ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ